ਕਾਉਂਟਰ ਮੁਕਾਬਲਾ ਆਇਆ ਸਰ ਕੀ ਸਾਰਾ ਮਾਮਲਾ ਜੀ ਖੜੇ ਮਾਨਯੋਗ ਸੀਐਮ ਸਾਹਿਬ ਡੀਜੀਪੀ ਸਾਹਿਬ ਡੀਆਈਜੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਕਿ ਯੁੱਧ ਨਸ਼ਾ ਵਿਰੁੱਧ ਆਪਣੀ ਮੁਹਿੰਮ ਚੱਲ ਰਹੀ ਹੈ ਉਹਦੇ ਤਹਿਤ ਸਾਡੇ ਸੀਆਈਏ ਇੰਚਾਰਜ ਦੀ ਟੀਮ ਨੂੰ ਅੰਡਰ ਦਾ ਸੁਪਰਵੀਜ਼ਨ ਆਫ ਐਸਪੀਡੀ ਅਜੇ ਰਾਜ ਡੀਐਸਪੀ ਡੀ ਰਾਜਿੰਦਰ ਮਨਾਸ ਸਾਡੇ ਐਸਪੀ ਸਾਹਿਬ ਅਸ਼ੋਕ ਮੀਨਾ ਜੀ ਆਈਪੀਐਸ ਤੇ ਇਹਨਾਂ ਨੂੰ ਇੱਕ ਇਨਫੋਰਮੇਸ਼ਨ ਰੀਸੀਵ ਹੋਈ ਸੀ ਕਿ ਵੀ ਰਾਤੀ ਜਿਹੜੇ ਦੋ ਬੰਦੇ ਨੇ ਵਿਜੇ ਤੇ ਗੁਰਜੰਟ ਜਿਹੜੇ ਕਿ ਬਰੋਪਾਲ ਦੇ ਰਹਿਣ ਵਾਲੇ ਆ ਇਹਨਾਂ ਨੇ ਡਰੋਨ ਰਾਹੀਂ ਕੋਈ ਕਨਸਾਈਨਮੈਂਟ ਜਿਹੜੀ ਹੈ ਹਥਿਆਰਾਂ ਦੀ ਤੇ ਡਰੱਗਸ ਦੀ ਹਾਸਲ ਕੀਤੀ ਹੈ ਤੇ ਗਾਂ ਇਸ ਕਨਸਾਈਨਮੈਂਟ ਨੂੰ ਕੱਢਣ ਲਈ ਇਹਨਾਂ ਨੇ ਜਿਹੜੇ ਦੋ ਅੰਮ੍ਰਿਤਸਰ ਦੇ ਰਹਿਣ ਵਾਲੇ ਆ ਵਿਜੇ ਤੇ ਸਾਗਰ ਇਹਨਾਂ ਨਾਲ ਕੋਈ ਡੀਲ ਸੈੱਟ ਕੀਤੀ ਹੈ ਜਿਹੜੀ ਕਿ ਚਵਾਲਤਾਣੇ ਦੇ ਰੇੜੀ ਦੇ ਵਿੱਚ ਇੱਥੇ ਬਾਰਡਰ ਦੇ ਨੇੜੇ ਹੋ ਰਹੀ ਸੀਗੀ ਇਨਫੋਰਮੇਸ਼ਨ ਮਿਲਣ ਤੇ ਸੀਆਈ ਦੀ ਟੀਮ ਨੇ ਮੌਕੇ ਤੇ ਰੇਡ ਕੀਤਾ ਤੇ ਪੁਲਿਸ ਨੂੰ ਵੇਖ ਕੇ ਇਹਨਾਂ ਨੇ ਆਪਣੇ ਸੋਫਿਸਟੀਕੇਟਿਡ ਜਿਹੜੀ ਪਿਸਤਲ ਨੇ ਉਹਦੇ ਤੋਂ ਸੀਆਰਟੀਮ ਤੇ ਫਾਇਰਿੰਗ ਕੀਤੀ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਵੱਲੋਂ ਦੋ ਫਾਇਰ ਕੀਤੇ ਗਏ ਜਿਹਦੇ ਵਿੱਚ ਸਾਗਰ ਤੇ ਵਿਜੇ ਜਿਹੜੇ ਕਿ ਮੌਕੇ ਤੇ जख्मी ਹੋ ਗਏ ਇਹ ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਤੇ ਉਥੇ ਜਿਹੜੇ ਇਲਾਜ ਨੇ ਜੀ ਮੌਕੇ ਤੇ ਇਹਨਾਂ ਕੋਲੋਂ ਤਿੰਨ ਸੋਫਿਸਟੀਕੇਟਿਡ ਪਿਸਤਲ ਜਿਹੜੇ ਕਿ ਪਾਕਿਸਤਾਨ ਤੋਂ ਆਏ ਸੀਗੇ ਨਾਲ ਜਿੰਦਾ ਰੋਂਦ ਇਹ 7 ਕਿਲੋ ਅਫੀਮ ਤੇ 1 ਲੱਖ ਜਿਹੜਾ ਡਰਗ ਮਨੀ ਬਰਾਮਦ ਹੋਇਆ ਤੇ ਜਿਹੜੀ ਇਹਦੀ ਪੁੱਛਗਿੱਛ ਚੱਲਦੀ ਪਈ ਹੈ ਕੇਸ ਦੇ ਵਿੱਚ ਦੋਸ਼ੀਆਂ ਜਿਹੜੇ ਗ੍ਰਿਫਤਾਰ ਕੀਤੇ ਆ ਤੇ ਸਾਨੂੰ ਉਮੀਦ ਹੈ ਕਿ ਇਸ ਕੇਸ ਦੇ ਵਿੱਚ ਹੋਰ ਵੀ ਵੱਡੇ ਖੁਲਾਸੇ ਹੋਣਗੇ ਸਰ ਤਰਨਤਨ ਪੁਲਿਸ ਨੇ ਲਗਾਤਾਰ ਨਸ਼ੇ ਉਦ ਨਸ਼ਾ ਵਿਰੁੱਧ ਵੱਡੀਆਂ ਕਾਰਵਾਈਆਂ ਕੀਤੀਆਂ ਨੇ ਹੁਣ ਅੱਗੇ ਕੀ ਲੱਗ ਰਿਹਾ ਹੈ ਕਿ ਇਸ ਤਰੀਕੇ ਦੀ ਕਾਰਵਾਈ ਜਿਹੜੀ ਅੱਗੇ ਜਾਰੀ ਰਹੇਗੀ ਨਾ ਖਿਲਾਫ ਜਿਵੇਂ ਇਹੋ ਜਿਹਾ ਭੈੜਾ ਅੰਸਰ ਨੇ ਸਾਡੀ ਤਰਨਤਨ ਪੁਲਿਸ ਵੱਲੋਂ ਨਸ਼ਾ ਦੇ ਖਿਲਾਫ ਬੜੀ ਜ਼ੋਰ ਤੋਂ ਮੁਹਿੰਮ ਚਲਾਈ ਗਈ ਹੈ ਤੇ ਗਾਹ ਵੀ ਇਦਾਂ ਹੀ ਜਾਰੀ ਰਹੇਗੀ ਤੇ ਜਿਹੜੇ ਪਾਕਿਸਤਾਨੀ ਅੰਸਰ ਨੇ ਉਹ ਚਾਹੁੰਦੇ ਆ ਕਿ ਬਈ ਇੱਥੇ ਜਿਹੜਾ ਆਪਣਾ ਮਾਹੌਲ ਹੈ ਉਹ ਖਰਾਬ ਹੋਏ ਇੱਥੇ ਨਸ਼ਿਆਤ ਨਸ਼ਿਆ ਤੇ ਪੀੜੀ ਨੂੰ ਲਾ ਕੇ ਉਹਨਾਂ ਨੂੰ ਖਰਾਬ ਕਰੇ ਬਟ ਜਿਵੇਂ ਕਿ ਸਾਡੀ ਸਰਕਾਰ ਦੀ ਪਾਲਿਸੀ ਹੈ ਕਿ ਬਈ ਜਿਹੜਾ ਵੀ ਕੋਈ ਗਲਤ ਕੰਮ ਦੇ ਵਿੱਚ ਲਿਪਤ ਹੋਏਗਾ ਤੇ ਜਿਹੜੀ ਗੋਲੀ ਦਾ ਜਵਾਬ ਜਿਹੜਾ ਹੈ ਗੋਲੀ ਨਾਲ ਹੀ ਦਿੱਤਾ ਜਾਵੇਗਾ ਠੀਕ